ਬਟਾਲਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਕੇਂਦਰੀ ਏਜੰਸੀਆਂ ਦੇ ਨਾਲ ਨਜ਼ਦੀਕੀ ਤਾਲਮੇਲ ਅਤੇ ਸਹਾਇਤਾ ਨਾਲ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਪਰਮਿੰਦਰ ਸਿੰਘ ਉਰਫ ਪਿੰਦੀ ਨੂੰ ਅਬੂ ਧਾਬੀ ਤੋਂ ਭਾਰਤ ਲਿਆਂਦਾ ਗਿਆ। ਪਿੰਦੀ ਵਿਦੇਸ਼ ਆਧਾਰਿਤ ਅੱਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਾ ਅਤੇ ਹੈਪੀ ਦਾ ਨਜ਼ਦੀਕੀ ਸਹਿਯੋਗੀ ਅਤੇ ਬਟਾਲਾ, ਗੁਰਦਾਸਪੁਰ ਖੇਤਰ ਵਿੱਚ ਪੈਟਰੋਲ ਬੰਬ, ਹਲਕੇ ਹਿੰਸਕ ਹਮਲੇ ਅਤੇ ਜਬਰੀ ਵਸੂਲੀ ਸਮੇਤ ਕਈ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਿਲ ਹੈ। ਐਸਐਸਪੀ ਬਟਾਲਾ ਨੇ ਪੱਤਰਕਾਰ ਮਿਲਣੀ ਦੌਰਾਨ ਦੱਸਿਆ ਕਿ ਪਰਮਿੰਦਰ ਸਿੰਘ ਪਿੰਦੀ ਚਾਰ ਮਹੀਨੇ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ ਅਤੇ ਅੰਤਰਰਾਸ਼ਟਰੀ ਜਾਂਚ ਏਜੰਸੀਆਂ ਅਤੇ ਯੂਏਈ ਸਰਕਾਰ ਦੇ ਨਾਲ ਤਾਲਮੇਲ ਬਟਾਲਾ ਪੁਲਿਸ ਦੇ ਉੱਚ ਅਧਿਕਾਰੀ ਅਗਵਾਈ ਵਿੱਚ ਚਾਰ ਮੈਂਬਰੀ ਟੀਮ ਅਬੂ ਧਾਬੀ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ।
ਮਾਨਯੋਗ D G P Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਬੀਕੇਆਈ ਟੈਰਰਿਸਟ ਪਰਮਿੰਦਰ ਸਿੰਘ ਪਿੰਦੀ, ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ ਟੈਰਰਿਸਟ ਹਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਸ਼ੀਆਂ ਦੇ ਨਾਲ ਹੈ, ਉਹਨੂੰ ਪੰਜਾਬ ਪੁਲਿਸ ਯੂਏਈ, ਯੂਨਾਈਟਿਡ ਅਰਬ ਐਮੀਰੇਟਸ ਤੋਂ ਐਕਸਟ੍ਰੈਡਿਟ ਕਰਕੇ ਲਿਆਈ ਹੈ। ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਦੀ ਇੱਕ ਟਾਈਮ ਤੇ ਅ, ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤਾਇਨਾਤ ਸੀਗਾ, ਬਟ ਇਹਨੇ ਜੁਰਮ ਦਾ ਰਸਤਾ ਇਖਤਿਆਰ ਕਰ ਲਿਆ and over a period of time ਕਾਫੀ ਅ, ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ। ਤਾਂ ਇੱਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ। He escaped to U A E. ਤਾਂ ਉੱਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ। ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਿਸ ਹੈ, ਇਹਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਕਿਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ, ਤਾਂ ਉਹਦੇ ਸਾਡੇ ਮੁਕੱਦਮੇ ਦਰਜ ਹੈ। He was the main mastermind for doing that, ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ। ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ, ਉਹਨਾਂ ਨੂੰ ਮਾਰਨ ਦੀ ਇੱਕ ਕਨਸਪੀਰੇਸੀ ਰਚੀ ਗਈ ਸੀਗੀ। ਤਾਂ ਉਹਦੇ ਵਿੱਚ ਜਿਹੜੇ ਮੇਨ ਕਨਸਪੀਰੇਟਰਸ ਹੈ, ਇਸ ਬੰਦੇ ਦੀ ਸ਼ਮੂਲੀਅਤ ਉਹਦੇ 'ਚ ਸੀਗੀ। ਇਸ ਤੋਂ ਇਲਾਵਾ ਵੀ ਕਾਫੀ ਸਾਰੇ ਮੁਕੱਦਮੇ, ਜਿਹਦੇ ਵਿੱਚ ਤਿੰਨ ਸੌ ਸੱਤ ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕੱਦਮੇ ਵੀ ਇਹਦੇ ਤੇ ਦਰਜ ਸੀਗੇ। ਯੂਏਈ ਦੇ ਵਿੱਚ ਰਹਿ ਕੇ ਇਹ ਉੱਥੇ ਕਾਫੀ ਸਾਰੇ ਜਿਹੜੇ ਐਕਸਟੋਰਸ਼ਨ ਰੈਕੇਟਸ ਚਲਾ ਰਿਹਾ ਸੀਗਾ ਤੇ ਖਾਸ ਤੌਰ ਤੇ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ do ਲੋਕ ਹੈ, ਬਿਜ਼ਨਸਮੈਨ ਹੈ, ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ। ਤਾਂ ਇਹਦਾ ਜਿਹੜਾ ਇਹ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਚ ਬਟਾਲਾ ਪੁਲਿਸ ਨੇ ਫਿਊ ਮੰਥਸ ਬੈਕ ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ। ਸੋ ਅਸੀਂ ਇੱਕ ਰੈੱਡ ਨੋਟਿਸ ਦਾ ਪ੍ਰਪੋਜ਼ਲ ਹੈੱਡਕੁਆਟਰ ਨੂੰ ਭੇਜਿਆ, which was sent by Punjab Police headquarters to C B I in New Delhi. ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰਪੋਜ਼ਲ ਹੈ ਇੰਟਰਪੋਲ ਨੂੰ ਭੇਜਿਆ, ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ। ਤਾਂ eventually, I think in the month of April or May, red notice was issued against Parminder Singh Pindi. ਉਸ ਤੋਂ ਬਾਅਦ ਅਸੀਂ ਅ, ਤਾਲਮੇਲ ਕਰ ਲਿਆ ਵਿਦ ਯੂਏਈ ਅਥਾਰਟੀਜ਼, ਜਿਹੜਾ ਲਾਅ ਐਨਫੋਰਸਮੈਂਟ ਉੱਥੋਂ ਦਾ ਹੈਗਾ, ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ। ਤਾਂ eventually he was arrested in U A E, Abu Dhabi. ਤਾਂ ਉਸ ਤੋਂ ਬਾਅਦ ਸਾਨੂੰ ਅਬੂ ਧਾਬੀ, ਐਨਸੀਬੀ ਅਬੂ ਧਾਬੀ ਤੋਂ ਕੋਰਸਪੋਂਡੈਂਸ ਆਈ ਸੀਗੀ ਥਰੂ ਰੈਲੇਵੈਂਟ ਚੈਨਲਸ, ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟ੍ਰੈਡਿਟਡ। ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ, ਸਾਰੀ ਫਾਰਮੈਲਿਟੀਜ਼ ਕਰਕੇ ਚੌਵੀ ਤਾਰੀਖ ਨੂੰ ਸਾਡੀ ਇੱਕ team, which was led by S P D Mister Gurpratap Sahota, ਤਾਂ ਇਹਨਾਂ ਦੇ ਨਾਲ ਸਾਡੇ C I A incharge mister Sukhraj and ਦੋ ਹੋਰ ਟੀਮ ਮੈਂਬਰਸ ਇਹ ਅ, ਉੱਥੇ ਚਲੇ ਗਏ ਇਨ ਯੂਏਈ। ਤਾਂ ਇਹਦੇ ਵਿੱਚ we took clearance from the Punjab government and Ministry of External Affairs. ਉੱਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ। ਤਾਂ ਉੱਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ, ਮੀਟਿੰਗਸ ਕਰਕੇ with the Indian Embassy and ਜਿਹੜਾ ਐਨਸੀਬੀ ਅਬੂ ਧਾਬੀ ਹੈ, ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕੱਲ ਸਵੇਰੇ ਫਿਰ ਜਿਹੜੀ ਲਾਅ ਅਥਾਰਟੀਜ਼, ਐਨਫੋਰਸਮੈਂਟ ਅਥਾਰਟੀਜ਼ ਹੈ ਯੂਏਈ ਦੀ, ਉਹਨਾਂ ਨੇ ਏਅਰਪੋਰਟ ਦੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ and eventually he was brought back to India to face the law ਜਾਂ ਜਿਹੜਾ ਇਹਨੇ ਅ, ਜੁਰਮ ਕੀਤਾ ਸੀਗਾ।